ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਤੇ ਅੱਜ ਬਾਈ ਆਪਾਂ ਮੱਝਾਂ ਨਾਲ ਨਾਲ ਚਾਰ ਕੱਟੀਆਂ ਵੀ ਸੇਲ ਆ। ਥੋੜਾ ਚਲੋ ਡਿਮਾਂਡ ਕਹਿੰਦੇ ਆ ਕਿ ਕੱਟੀਆਂ ਵੀ ਲੈ ਕੇ ਚਲੋ, ਅੱਜ ਲੈ ਕੇ ਆਂਦੇ ਬਾਈਆਂ ਨੇ ਸੋਹਣੀਆਂ ਕੱਟੀਆਂ ਲੈ ਕੇ ਆਂਦੀਆਂ ਛੋਟੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬਾਈ ਜੀ?
ਬਸ ਠੀਕ ਠਾਕ ਹੋ ਤੁਸੀਂ ਦੱਸੋ ਜੀ?
ਮੇਰਾ ਜੀ।
ਚਲੋ, ਪਰਿਵਾਰ ਠੀਕ ਠਾਕ ਨੇ?
ਹਾਂਜੀ ਵਧੀਆ ਬਾਈ ਜੀ ਵਧੀਆ।
ਚਲੋ ਠੀਕ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਸ ਜੀ ਬਸ ਬਸ, ਤੰਦਰੁਸਤ ਬਖਸ਼ੇ। ਬਿਲਕੁਲ।
ਸੰਦੀਪ ਜੀ, ਤੰਦਰੁਸਤੀ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਆ, ਬਾਕੀ ਤੇ ਸਾਰਾ ਕੁਝ ਚੱਲਦਾ ਰਹਿੰਦਾ ਵਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ। ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਅਨਮੋਲ ਖਜ਼ਾਨੇ ਇਹਨਾਂ ਨੂੰ ਸਾਂਭ ਸਾਂਭ ਰੱਖੋ,
ਬਿਲਕੁਲ ਜੀ। ਬਿਲਕੁਲ ਜੀ।
ਕਿਉਂਕਿ ਬਜ਼ੁਰਗਾਂ ਨੂੰ ਸਾਂਭਾਂਗੇ ਨਾ ਤੇ ਪਰਮਾਤਮਾ ਬਹੁਤ ਕੁਝ ਦਿੰਦਾ ਉੱਤੇ, ਕਿਉਂਕਿ ਇੱਕ ਰੱਬ ਆ ਵਾ ਤੇ ਇੱਕ ਰੱਬ ਉਹ ਆ।
ਬਿਲਕੁਲ ਬਾਈ ਜੀ ਬਿਲਕੁਲ। ਬਿਲਕੁਲ ਜੀ।
ਰੱਬ ਨੂੰ ਵੇਖ ਕੇ ਰੱਬ ਖੁਸ਼ ਹੁੰਦਾ, ਠੀਕ ਆ ਨਾ?
ਬਿਲਕੁਲ, ਇਹ ਤਾਂ ਹੈਗਾ ਬਾਈ ਜੀ। ਹਾਂਜੀ ਹਾਂਜੀ।
ਵੀ ਜੇ ਸਾਡੇ ਰੱਬ ਨੂੰ ਸਾਂਭਾਂਗੇ ਤੇ ਉਹ ਰੱਬ ਆਪੇ ਖੁਸ਼ ਹਨਾ।
ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਇਹ ਵੀ ਰੱਬ ਆ, ਇਹਨਾਂ ਨੂੰ ਸਾਂਭ ਲਓ, ਠੀਕ ਆ ਨਾ?
ਰੱਬ ਆ। ਬਿਲਕੁਲ ਜੀ। ਹਾਂਜੀ।
ਤੇ ਜਦੋਂ ਤੁਸੀਂ ਇਹਨਾਂ ਨੂੰ ਸਾਂਭਿਆ ਹੋਊਗਾ ਨਾ, ਤੇ ਕਹਿਣ ਜੋਗੇ ਹੋ ਜਾਓਗੇ ਵੀ ਮੈਂ ਤੇ ਰੱਬ ਨੂੰ ਸਾਂਭਿਆ, ਤੁਸੀਂ ਕਿਉਂ ਨਹੀਂ ਮੈਨੂੰ ਸਾਂਭਦੇ?
ਹਾਂਜੀ। ਸਹੀ ਸਹੀ ਗੱਲ, ਸਹੀ ਸਹੀ ਬਿਲਕੁਲ।
ਸਾਡੇ ਕੋਲ ਕਹਿਣ ਨੂੰ ਕੁਛ ਹੋ ਜਾਂਦਾ। ਤੇ ਕਈ ਵਾਰ ਅਸੀਂ ਸਾਂਭਦੇ ਨਹੀਂ, ਆਸ ਰੱਖਦੇ ਸਾਡੇ ਬੱਚੇ ਸਾਨੂੰ ਸਾਂਭਣ, ਆਸ ਨਾ ਰੱਖੇ, ਕਿਉਂਕਿ ਸਾਡਾ ਕੀਤਾ ਹੀ ਮਿਲਣਾ ਕਰਨਾ, ਠੀਕ ਆ ਨਾ?
ਬਿਲਕੁਲ ਜੀ। ਕੀ ਕਰਨਾ ਮਿਲ ਐਂ ਹੀ ਹੈ ਜੀ, ਐਂ ਹੀ ਹੈ।
ਜਿੰਨਾ ਕਰਾਂਗੇ, ਅਸੀਂ ਆ ਮਾਲ ਵੀ ਵੇਚਦੇ ਹਾਂ ਨਾ, ਮੈਂ ਕਿਉਂ ਕਹਿ ਦਿੰਦਾ ਵੀ ਉਹ ਸਾਡੇ ਕੋਲ ਪੁਰਾਣੇ ਬੰਦੇ ਲਿਓ ਜਿਹੜੇ ਸਾਨੂੰ ਜਾਣਦੇ, ਠੀਕ ਆ ਨਾ?
ਹੂੰ ਹੂੰ। ਜਾਂ ਤੇ ਸਹੀ ਗੱਲ ਹੈ ਜੀ।
ਉਹ ਚ ਕੀ ਆ, ਜਾਣਦੇ ਦਾ ਕੀ ਆ, ਜਿਹਨੂੰ ਉਹਨੂੰ ਪਤਾ ਵਾ ਵੀ ਇਹਨਾਂ ਨੇ ਕੋਈ ਸਾਡੇ ਨਾਲ ਝੂਠ ਕੁਛ ਹੋਣਾ ਨਹੀਂ।
ਬਿਲਕੁਲ ਜੀ। ਨਹੀਂ ਹੋਣਾ ਜੀ।
ਨਵੇਂ ਬੰਦੇ ਨਾਲ ਕੋਈ 19 21 ਹੋ ਗਈ, ਝੂਠ ਉਹ ਹੁੰਦਾ ਸੰਦੀਪ ਜੀ ਜਿਹੜਾ ਸਾਨੂੰ ਪਤਾ ਹੋਵੇ ਤਾਂ ਅਸੀਂ ਕਿਸੇ ਕੋਲ ਬੋਲ ਦਈਏ, ਉਹ ਝੂਠ ਹੁੰਦਾ।
ਬਿਲਕੁਲ ਜੀ। ਬੋਲਦੀ ਹੈ, ਸਹੀ ਝੂਠ ਹੁੰਦਾ ਜੀ।
ਜਿਹੜਾ ਜਾਣੇ ਅਣਜਾਣੇ ਚ ਮੈਂ ਕੋਈ ਚੱਲ ਜਾਂਦੀ ਹੈਗੀ ਆ, ਉਹ ਝੂਠ ਨਹੀਂ।
ਹੂੰ ਹੂੰ ਹੂੰ। ਨਹੀਂ, ਉਹ ਝੂਠ ਨਹੀਂ ਜੀ।
ਤੇ ਜਿਹੜੀ ਮੈਂ ਸਾਡੇ ਘਰ ਸਾਡੇ ਪੁਰਾਣਾ ਗਾਹਕ ਸਾਡੀ ਤਸੱਲੀ ਤੇ ਖੜਦਾ ਵਾ, ਉਹ ਮੈਂ ਕਦੀ ਜ਼ਿੰਦਗੀ 'ਚ ਗਲਤ ਨਾ।
ਹਾਂਜੀ ਹਾਂਜੀ। ਨਹੀਂ ਹੁੰਦੀ ਭਾਜੀ।
ਤੇ ਜਿਹੜਾ ਨਵਾਂ ਬੰਦਾ ਆਪਣੀ ਤਸੱਲੀ ਕਰੇ ਤੇ ਲੈ ਕੇ ਜਾਵੇ, ਤੁਹਾਨੂੰ ਹੱਥ ਪਾਵੇ, ਚੰਗੀ ਲੱਗਦੀ ਤੇ ਲਵੇ, ਨਹੀਂ ਚੰਗੀ ਲੱਗਦੀ ਉਹਨੂੰ ਮੇਰੇ ਘਰ।
ਲੈ ਕੇ ਜਾਵੇ।
ਤੇ ਜਦੋਂ ਤੂੰ ਤਸੱਲੀ ਕਰਕੇ ਲੈ ਗਿਆ ਤੇ ਫਿਰ ਮੈਂ ਤੇਰੀ, ਇਹ ਸਾਡੀ ਘਰ ਦੀ ਕੁੜੀ ਨਹੀਂ।
ਤੇਰੇ ਬਿਲਕੁਲ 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 ਐਂ ਹੀ ਹੈ ਜੀ।
ਬਾਕੀ ਵੀਰ ਜੀ, ਹੁਣ ਜਿਹੜਾ ਨਾ ਝੂਠ ਦਾ ਯੁੱਗ ਜ਼ਿਆਦਾ ਆ ਗਿਆ।
ਹੂੰ ਹੂੰ।
ਪਤਾ ਕੀ ਗੱਲ ਵਾ, ਹਰ ਬੰਦਾ ਸੋਚਦਾ ਵਾ ਉਹ ਮਾਲ ਇੰਨਾ ਮਹਿੰਗਾ, ਗਾਂ ਇੰਨੀ ਮਹਿੰਗੀ ਆ, ਮੇਰੀ 20 ਕਿੱਲੋ, ਮੇਰੀ 25 ਦਿੰਦੀ ਆ। ਉਹ ਵੀਰ ਜੀ, ਜਾ ਕੇ ਦੋ ਟਾਈਮ ਚੋਇਆ ਕਰੋ ਤੇ ਗਾਈਆਂ ਦੀ ਤਸੱਲੀ ਕਰਿਆ ਕਰੋ, ਕੋਈ ਬੱਚੇ ਤੇ ਨਹੀਂ ਲੱਗੇ।
ਹਾਂਜੀ ਹਾਂਜੀ।
ਬਹੁਤ ਮੁੜ ਕੇ ਚੁੱਕ ਕੇ ਫੋਨ ਕਰੀ ਜਾਂਦੇ ਆ। ਆਪਣੇ ਸਾਹਮਣੇ ਵੇਖੋ, ਤਸੱਲੀ ਕਰਕੇ ਲਓ।
ਆ ਬਿਲਕੁਲ ਜੀ।
ਬਾਕੀ ਜਿਹੜਾ ਮੇਰਾ ਵੀਰ ਬੱਚਾ ਲਾ ਕੇ ਵੇਚਦਾ ਨਾ, ਤੇ ਜਿੰਨਾ ਵਾਸਤੇ ਅਸੀਂ ਕਮਾਈ ਕਰਦੇ ਆ ਨਾ, ਉਹਨਾਂ ਸਾਹਮਣਾ ਨਹੀਂ।
ਹੂੰ ਹੂੰ। ਨਹੀਂ ਸਾਹਮਣਾ, ਬਿਲਕੁਲ ਇਹ ਤਾਂ ਹੈਗਾ ਬਾਈ ਜੀ।
ਯਾਦ ਰੱਖਿਓ, ਜ਼ਿੰਦਗੀ 'ਚ ਗਾਂ ਨੂੰ, ਮੱਝ ਨੂੰ ਬੱਚਾ ਲਾ ਕੇ ਨਾ ਦਿਓ, ਵੇਖ ਉਦਾਂ ਵੀ ਜਾਂਦੀਆਂ ਜੇ।
ਹਾਂਜੀ। ਉੱਦਾਂ ਵੇਚ ਜਾਣੀ ਆ, ਸਹੀ ਗੱਲ ਹੈ ਜੀ।
ਸਾਡੀ ਗਾਂ ਬੱਚੇ ਉੱਚੇ ਤੇ ਹੀ 1.5 ਮਹੀਨੇ ਤੇ ਸਭ ਤੋਂ ਪਹਿਲਾਂ ਉਹ ਵਿਕੀ।
ਵੇਚਦੇ ਨੇ ਜੀ, ਵੇਚ ਜਾਂਦੇ ਆ, ਬਿਲਕੁਲ ਜੀ।
ਇਹ ਕਰਕੇ ਹਰ ਵਪਾਰੀ ਨੂੰ, ਹਰ ਵੀਰ ਨੂੰ, ਹਰ ਪਿੱਛੋਂ ਘਰ ਵਾਲੇ ਨੂੰ ਵੀ ਤੁਸੀਂ ਵੀ ਨਾ ਕਦੇ ਕਰਿਓ, ਕਿਉਂਕਿ ਇਹਦਾ ਹਿਸਾਬ ਕਿਤਾਬ ਇੱਥੇ ਦੇਣਾ ਪੈਣਾ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਸਹੀ।
ਬੱਚਾ ਲਾ ਕੇ ਨਾ ਦਿਓ, ਕਿਉਂਕਿ ਪਰਮਾਤਮਾ ਵੇਂਹਦਾ ਵੀ ਆਪਾਂ ਕਰਨ ਕੀ ਡਏ ਆ।
ਬੱਚੇ ਦਾ ਬਾਈ ਜੀ ਜਲੂਸ ਨਿਕਲਿਆ ਪਿਆ।
ਕਿਉਂਕਿ ਵੇਖੋ ਜ਼ਿਆਦਾ ਜਲੂਸ ਗਾਂ ਤੇ ਨਿਕਲ ਗਿਆ, ਮੈਂ ਤੇ ਨਹੀਂ ਇੰਨਾ, ਗਾਂ ਤੇ ਇੰਨਾ ਜਲੂਸ ਨਿਕਲ ਗਿਆ ਨਾ ਵੀ ਮੈਂ ਵੇਖ ਕੇ ਹੈਰਾਨ ਵਾਂ।
ਪਤਾ ਗੱਲ ਕੀ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ। ਮੇਰੇ ਸਾਰਾ ਗਊਸ਼ਾਲਾ ਗਾਵਾਂ ਖਤਮ ਹੋ ਗਏ ਬੱਚੇ, ਹਨਾ ਜੀ, ਗਾਵਾਂ ਖਤਮ ਹੋ ਗਈਆਂ ਨੇ।
ਲੱਭ ਫਾਰਮ ਵਾਲੇ ਨੇ ਮੈਨੂੰ ਦੱਸਿਆ, ਮੈਂ ਕਦੀ ਕਿਹਾ ਨਹੀਂ ਗਾਂ ਬਾਰੇ, ਨਾ ਮੈਂ ਗਾਂ ਲੈਣਾ, ਬਹੁਤ ਘੱਟ ਲੈਣਾ।
ਹੂੰ। ਹਾਂਜੀ ਹਾਂਜੀ। ਬਿਲਕੁਲ ਜੀ।
ਫਾਰਮ ਵਾਲਾ ਆਂਦਾ ਵੀ ਬੱਚੇ ਜਾਂਦੇ ਕਿੱਥੇ ਸਾਡੇ।
ਹੂੰ।
ਫੇਰ ਉਦੋਂ ਦਾ ਮੈਨੂੰ ਦੁੱਖ ਲੱਗਾ ਵੀਰ ਜੀ, ਜਾਣੇ ਅਣਜਾਣੇ ਚ ਗਲਤੀ ਹੋ ਜੇ ਕਿਤੇ, ਸੋਚ ਕੇ ਬੱਚੇ ਨਾ ਲਾ ਲਿਓ, ਇਹਦਾ ਹਿਸਾਬ ਤੁਹਾਨੂੰ ਦੇਣਾ ਕੌੜੀ ਲੱਗੂ, ਕਮੈਂਟ ਗਲਤ ਆਉਣਗੇ।
ਹਾਂ। ਦੇਣਾ ਪੈਣਾ ਬਿਲਕੁਲ। ਹਾਂਜੀ।
ਪਰ ਗੱਲ ਇਹ ਆ, ਕਮੈਂਟਾਂ ਦਾ ਕੋਈ ਦੁੱਖ ਨਹੀਂ,
ਕਮੈਂਟਾਂ ਵਾਲੇ ਬਾਈ ਜੀ ਅਕਸਰ ਉਹਨਾਂ ਨੇ ਕਰਨੇ ਜਿਹੜੇ ਲਾਉਂਦੇ ਆ।
ਜਿਹੜੇ ਲਾਉਂਦੇ ਆ ਉਹਨੇ ਕਰਨਾ ਵਾ।
ਹਾਂ ਬਿਲਕੁਲ ਜੀ।
ਤੇ ਇਸ ਕਰਕੇ ਨਾ ਇਹਦਾ ਹਿਸਾਬ ਤੁਹਾਨੂੰ ਦੇਣਾ ਪੈਣਾ ਜੇ।
ਦੇਣਾ ਪੈਣਾ, ਸਹੀ ਗੱਲ ਹੈ ਜੀ।
ਜਿੰਨੇ ਬੱਚਾ ਲਾ ਲਿਆ ਗਾਂ ਨੂੰ, ਉਹਦਾ ਹਿਸਾਬ ਦੇਣਾ ਪੈਣਾ ਜੇ। ਤੇ ਹਿਸਾਬ ਔਖਾ ਬੜਾ ਈ ਉਹ, ਖਾਣ ਨੂੰ ਸਾਰਾ ਟੱਬਰ ਨਜ਼ਾਰੇ ਲੈਂਦਾ ਈ ਉਹ, ਤੇ ਲੈਣੀਆਂ ਦੇਣੀਆਂ ਇੱਕੋ ਨੂੰ ਦੇਣੀਆਂ ਪੈਂਦੀਆਂ ਈ ਉਹ।
ਬਿਲਕੁਲ ਜੀ ਬਿਲਕੁਲ।
ਬਾਕੀ ਸਾਰਾ ਟੱਬਰ ਆਂਦਾ ਮੌਜਾਂ ਮੌਜਾਂ, ਤੇ ਜਦੋਂ ਮੰਜੇ ਤੇ ਪਏ ਹੋਈਏ ਨਾ, ਉਦੋਂ ਕੋਈ ਲਾਗੇ ਨਹੀਂ ਉਹ ਲੱਗਦਾ, ਆਵਾਜ਼ਾਂ ਮਾਰੀ ਜਾ ਨਾ, ਆਂਦੇ ਰਹਿਣ ਦੇ ਇਸੇ ਵਾਹੇ ਦਾ ਹੀ।
ਐ ਐ ਹੀ ਹਾਂਜੀ ਹਾਂ।
ਇੰਨਾ ਨਹੀਂ ਪਤਾ ਵੀ ਗੋਭੀ ਦੇ ਫੁੱਲ ਅਸੀਂ ਵੀ ਖਾਂਦੇ ਰਹੇ ਨਾਲ ਬਰਾਬਰ, ਠੀਕ ਵਾ ਨਾ?
ਖਾਂਦੇ ਰਹੇ, ਸਹੀ ਗੱਲ ਹੈ ਜੀ। ਬਿਲਕੁਲ ਜੀ।
ਉਦੋਂ ਵੀ ਉਹਦੇ ਨਾਲ ਸਾਰੇ ਸਾਥ ਦਿੰਦੇ ਆ, ਪਰ ਲੈਣੀਆਂ ਦੇਣੀਆਂ ਇੱਕੋ ਨੂੰ ਦੇਣੀਆਂ ਪੈਂਦੀਆਂ।
ਹਾਂ। ਇੱਕ ਨੂੰ ਦੇਣੇ ਪੈਣੇ।
ਤੇ ਇਸ ਕਰਕੇ ਵੀਰ ਜੀ ਬੱਚਾ ਲਾ ਕੇ ਕਿਸੇ ਨੂੰ ਨਾ ਦਿਓ, ਜਿੰਨਾ ਕੁ ਵੇਚਣਾ ਜਿਹੜੀ ਦੋ ਚਾਰ 5000 ਘੱਟ ਹੋ ਜਾਊਗਾ।
ਚਲੋ ਉਹ ਵੇਚ ਲਓ ਜੀ, ਕਿਹੜੀ ਗੱਲ ਆ, ਉਹ 5 ਦਾ ਘੱਟ ਵਿਕ ਜੂਗੀ। ਹਾਂ।
ਇਹ ਨਹੀਂ ਕਿ ਵਪਾਰੀ ਲਾਉਂਦਾ ਵਾ, ਘਰਾਂ ਵਾਲੇ ਵੀ ਠੋਕ ਦਿੰਦੇ ਕਈ ਵਾਰ।
ਹਾਂਜੀ। ਹਾਂ।
ਮੈਂ ਇੱਕ ਨੂੰ ਇਹ ਵੀ ਕੱਲ ਹੁੰਦਾ ਵੇਖਿਆ, ਚੰਗੇ ਭਲੇ ਬੰਦੇ ਆ, ਤੇ ਉਹ ਗਾਂ ਦਾ ਬੱਚਾ ਮਰ ਜਾਂਦਾ ਤੇ ਕਹੀ ਜਾਂਦੇ ਵੀ ਆਹ ਬੱਚਾ ਇਹਦਾ, ਇਹ ਬੱਚਾ ਵਾ।
ਅੱਛਾ ਜੀ। ਹੂੰ। ਹੂੰ।
ਮੈਂ ਉਹਦੇ ਘਰ ਗਿਆ, ਉਹ ਮੈਂ ਕਿਹਾ ਜਹੇਦਾਰ ਜੀ ਬੇਨਤੀ ਆ ਤੈਨੂੰ, ਤੈਨੂੰ ਰੱਬ ਨੇ ਦਿੱਤਾ ਬਹੁਤ ਵਾ, ਤੇ ਤੂੰ ਕੋ ਝੂਠ ਬੋਲਦਾ?
ਹਾਂਜੀ। ਹਾਂ। ਹਾਂ। ਹਾਂ ਹਾਂ।
ਗਾਂ ਤੇਰੀ 35-36 ਦੀ ਵਿਕਣ ਡਈ, ਏਦਾਂ 25 ਦੀ, ਫਰਕ ਕਿੰਨਾ ਕੁ ਵਾ?
ਵੇਖ ਬਿਲਕੁਲ ਜੀ।
ਤੇ 10-12 ਬੱਚਿਆਂ ਨੇ ਖਾ ਜਾਣਾ, ਤੇ ਲੈਣੀਆਂ ਦੇਣੀਆਂ ਤੈਨੂੰ ਦੇਣੀਆਂ ਪੈਣੀਆਂ।
ਹਾਂ। ਹਾਂਜੀ ਹਾਂਜੀ।
ਮੈਨੂੰ ਆਂਦਾ ਤੈਨੂੰ ਕਿੱਦਾਂ ਪਤਾ? ਮੈਂ ਕਿਹਾ ਤੇਰੀ ਗਾਈ ਨੇ ਵੱਛੀ ਦਿੱਤੀ, ਮੈਂ ਆਪ ਵੇਖ ਕੇ ਗਿਆ ਜਦੋਂ ਤੂੰ ਵੇਚਦਾ ਸੀ, ਤੇ ਇਹਦਾ ਵੱਛਾ ਕਿੱਦਾਂ ਬਣ ਗਿਆ?
ਬਿਲਕੁਲ ਜੀ।
ਫੇਰ ਮੰਨ ਗਿਆ। ਇਸ ਕਰਕੇ ਵੀਰ ਜੀ ਬੇਨਤੀ, ਮੈਂ ਉਹਦਾ ਵੀ ਨਾਂ ਨਹੀਂ ਲੈਂਦਾ, ਕੋਈ ਸਾਡਾ ਕਿਸੇ ਤੇ ਜ਼ੋਰ ਨਹੀਂਗਾ।
ਨਹੀਂ
ਅਸੀਂ ਜਿੰਨਾ ਕੁ ਕਹਿ ਸਕਦੇ ਹਾਂ, ਉਲਟਾ ਅਸੀਂ ਆਪਣੀ ਜੀ ਜੀ ਕਰਕੇ ਵੀਡੀਓ ਬਣਾਈਏ, ਸਾਨੂੰ ਉਹ 'ਚ ਜ਼ਿਆਦਾ ਫਾਇਦਾ, ਕੋਈ ਕਮੈਂਟ ਮਾੜਾ ਨਹੀਂ ਆਉਂਦਾ। ਇਹ 'ਚ ਜਿੰਨੇ ਬੱਚੇ ਲਾਏ ਹੁੰਦੇ ਨਾ, ਵੇਖੀ ਕਿੱਦਾਂ ਕਰਦੇ ਹੈ ਕਿ ਨਹੀਂ?
ਬਿਲਕੁਲ ਜੀ। ਹਾਂਜੀ ਹਾਂਜੀ।
ਇਸ ਕਰਕੇ ਕਮੈਂਟਾਂ ਦਾ ਕੋਈ ਦੁੱਖ ਨਹੀਂਗਾ, ਰਿਕਾਰਡ ਖਰਾਬ ਹੁੰਦਾ ਵਾ।
ਰਿਕਾਰਡ ਖਰਾਬ ਹੁੰਦਾ ਬਾਈ ਜੀ, ਸਾਰਿਆਂ ਦਾ ਖਰਾਬ ਹੁੰਦਾ।
ਅਸੀਂ ਰੱਬ ਤੋਂ ਡਰ ਕੇ ਆਨੇ ਬੱਚਾ ਨਾ ਲਾਇਓ, ਠੀਕ ਵਾ ਨਾ?
ਹਾਂਜੀ ਹਾਂਜੀ। ਹਾਂ। ਗਲਤ ਬਿਲਕੁਲ ਜੀ।
ਸੋਨੇ ਵਰਗਾ ਵੇਚੋ, 2000 ਸਸਤਾ ਮਹਿੰਗਾ ਕੋਈ ਗੱਲ ਨਹੀਂ, ਕੋਈ ਬੱਚੇ ਆਏ ਨੇ ਆਖਰ ਪਤਾ ਲੱਗ ਜਾਣਾ ਜਾ ਕੇ।
ਹਾਂ ਬਿਲਕੁਲ ਸਹੀ ਗੱਲ ਹੈ ਜੀ। ਲੱਗ ਹੀ ਜਾਣਾ ਬਿਲਕੁਲ ਜੀ।
ਤੇ ਇਸ ਕਰਕੇ ਬੇਨਤੀਆਂ, ਗਾਈਆਂ ਚੰਗੀਆਂ ਅੱਜ ਕੱਲ੍ਹ ਬਰੀਡ ਬੜੀ ਬੱਚੇ ਲੈ ਲੈਂਦੀਆਂ ਵਾ, ਬਰੀਡ ਬੜੀ ਆ ਨਾ, ਕੁਛ ਨਹੀਂ ਆਉਂਦੀਆਂ ਬੱਚਿਆਂ ਤੇ।
ਹਾਂ ਸਹੀ ਗੱਲ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਇਸ ਕਰਕੇ ਬਾਕੀ ਸੰਦੀਪ ਜੀ ਆ ਮਨੇਰੇ ਝੋਟੀ ਅੱਜ ਹੀ ਸੂਈ ਹੈਗੀ ਆ ਤੇ ਪਿਛਲੇ ਸੂਏ ਵੀ ਆਪਣੇ ਘਰੋਂ ਗਈ।
ਅੱਛਾ, ਅੱਜ ਹੀ ਸੂਈ ਹੈ ਜੀ।
ਇੱਧਰ ਵੇਖ ਕੀ ਬੜਾ ਆ ਵੇਖ ਕੈਮਰਾਮੈਨ ਇੱਕ ਵੇਖ, ਅਜੇ ਕਮ ਸੇ ਕਮ 4 ਕਿਲੋ ਖਾਲੀ ਆ, 4 ਕਿਲੋ ਅਜੇ ਵੇਖ ਲੇਵਾ ਟੂਬ ਤੱਕ ਵਾ।
ਵਿਖਾਓ ਜੀ ਕੈਮਰਾਮੈਨ ਜੀ, ਵੇਖੋ ਜੇ ਜੈਡ ਬਲੈਕ ਝੋਟੀ ਆ। ਅੱਛਾ, ਆ ਦੇਖੋ ਜੀ, ਵੇਖੋ ਲੇਵਾ।
ਆ ਵੇਖ ਤੇ ਐਡਾ ਐਡਾ ਮੋਟਾ ਥਣ ਲੱਗਾ ਸੰਦੀਪ ਜੀ, ਸਿੰਗੀ ਵਿਖਾਇਓ ਤੇ ਬੱਚਾ ਵੀ ਕੱਟੀ ਟੌਪ ਦੀ ਮਗਰ ਸਿਰੇ ਦੀ ਕੱਟੀ ਨਾ ਕਾਲੀ ਸਾ।
ਹਾਂ, ਕੱਟੀ ਆਈ ਮਗਰ। ਤੋਰੋ ਜੀ, ਦੇਖੋ ਜੀ ਕਾਲੀ ਸ਼ਾਹ ਝੋਟੀ ਜੈਡ ਬਲੈਕ।
ਆ ਵੇਖ ਕਿੱਥੇ, ਇੱਧਰ ਵੇਖ, ਬਹੁਤਾ ਸਪੈਸ਼ਲ ਥਣ ਲੱਗਾ।
ਆ ਦੇਖੋ, ਵੇਖੋ, ਆ ਵੇਖੋ, ਤੋਰੋ ਤੋਰੋ ਜੀ, ਲੰਮੀ ਤੋਰੋ।
ਬਾਹਲੀ ਸਿੰਗੀ ਥੋੜੀ ਜਿਹੀ ਲੱਪਾ ਮਾਰਿਆ ਕਰਕੇ ਨਾ ਲਿੱਸੀ ਲਿੱਸੀ ਨਜ਼ਰ ਆਉਂਦੀ ਆ ਉਹਦਾ। ਇੱਕ ਮਿੰਟ ਇੱਧਰ ਆਇਓ ਮਾੜਾ ਆ ਸੰਦੀਪ ਜੀ, ਵੇਖ ਵੇਖ
ਇਹ ਆ ਵੇਖੋ, ਵੇਖੋ, ਚਲੋ ਤੋਰੋ ਤੋਰੋ ਜੀ। ਦੇਖੋ ਜੀ ਵੱਡੀ ਜੱਤ ਵਾਲੀ ਝੋਟੀ ਤੇ ਨਾਲੇ ਸੋਹਣੀ ਝੋਟੀ।
ਬਾਹਲੀ ਸਿੰਗੀ ਜੈਟ ਬਲੈਕ, ਕੋਈ ਨਵਾਈ ਨਹੀਂ, ਕੋਈ ਕੁਛ ਨਹੀਂ।
ਦਿਖਾਓ ਜੀ ਕੈਮਰਾਮੈਨ ਜੀ, ਵੇਖੋ ਕਰਾਂ ਦੇ।
ਵੇਖ ਇੱਕ ਨਾ ਲੇਵਾ ਥੱਲਿਓਂ ਵੇਖ ਲਾ, ਵੱਡੀ ਪੂਰੀ, ਪੂਰੇ ਕੱਦ ਵੱਡੇ
ਆ ਜੀ ਪੂਰੇ ਕੱਦ ਵਾਲੀ ਤੇ ਕੱਟੀ ਮਗਰ। ਆ ਜਾਓ ਜੀ, ਆ ਜਾਓ, ਲਿਆਓ ਕਰਾਂ ਦੀ।
ਕੱਟੀ ਮਗਰ ਪੂਰੀ ਉੱਚੀ ਲੰਮੀ।
ਬਿਲਕੁਲ ਜੀ, ਚੱਲਣ ਦੋ ਕਰਾਂ ਦੇ।
ਆਹ ਸੰਦੀਪ ਵੇਖ ਲਾ, ਕੱਚਾ ਨਾੜੂਆ, ਸਵੇਰੇ ਸੂਈ ਅੱਜ ਹੀ, ਅੱਜ ਹੀ ਸਵੇਰੇ ਸੂਈ ਆ।
ਅੱਛਾ, ਨਾਲ ਨਾਲ ਆ, ਬਸ ਠੀਕ ਆ।
ਬਹੁਤ ਸੋਹਣਾ ਬੱਚਾ ਦਿੱਤਾ ਹੈਗਾ ਵਾ।
ਹਾਂ, ਬਸ ਥੋੜਾ ਕੱਜੋ ਮੜੇ। ਹਾਂ
ਇਧਰੋਂ ਅੱਗੇ ਵੀ ਥਣ ਵੇਖਾਇਓ ਕੈਮਰਾਮੈਨ ਜੀ, ਬਹੁਤ ਲੇਵਾ ਵਧੀਆ।
ਹਾਂ, ਚਲੋ ਇੱਧਰ ਵਿਖਾ ਦਿਓ ਤੁਹਾਨੂੰ, ਇੱਧਰ ਵਿਖਾਓ ਕੈਮਰਾਮੈਨ ਜੀ।
ਇਧਰਲੇ ਪਾਸੋਂ ਵਿਖਾ ਦਿਓ ਥੋੜਾ ਜਿਹਾ, ਅਗਲੇ ਨੂੰ ਪਤਾ ਲੱਗ ਜੇ ਨਾ ਥਣ ਥੁਣ ਦਾ। ਆਹ ਵੇਖਿਓ ਥਣ ਥੁਣ, ਬਹੁਤ ਮੋਟਾ ਮੋਟਾ ਥਣ ਵਾ, ਵੀ ਇਹ ਨਹੀਂ ਗਾ ਚਵਾਈ ਚੂਈ ਟੌਪ ਦੀ ਆ।
ਹਾਂ ਵੇਖੋ।
ਨਾਲੇ ਪਿਛਲੇ ਸੂਏ ਵੀ ਘਰੋਂ ਗਈ, ਚੰਗੇ ਰਿਕਾਰਡ ਤੇ ਆ ਮੈਂ।
ਹਾਂਜੀ,
ਸੰਦੀਪ ਜੀ ਮੁੱਲ 1,06,000 ਰੁਪਈਆ ਤੇ 500 ਛੋੜ ਹੋ ਜੂਗੀ, ਠੀਕ ਹੋ ਨਾ?
500 ਹੀ ਚਲੋ ਠੀਕ ਆ, ਬਿਲਕੁਲ ਜੀ। ਆ ਜਾਓ ਇੱਧਰ।
ਹਾਂਜੀ ਆ ਜਾਓ ਜੀ।
ਇਹ ਕੱਪੜੇ ਦੀ ਸੂਈ?
ਇਹ ਵੀਰ ਜੀ ਸੂਈ ਆ, ਇੱਕੋ ਦੁੱਧ 8 ਹੋ ਜੇ, ਇੱਕੋ 9 ਹੋ ਜੇ, ਇੱਕੋ 9.5, 8 ਤੇ ਆ ਵੇਖ ਲੇਵਾ ਵੇਖ ਲੈ ਇੱਕ ਵਾਰ, ਇੱਕ ਨਾ ਫੇਰ ਇਹਨੂੰ ਕਰਕੇ ਲੇਵਾ ਵਿਖਾ ਦਿਓ।
ਹਾਂਜੀ ਹਾਂਜੀ, ਠੀਕ ਆ। ਆ ਵੇਖ ਲਓ, ਵੇਖੋ ਇੱਕ ਵਾਰ ਫਿਰ ਦਿਖਾਓ। ਆ ਦੇਖੋ,
ਵੱਡੇ ਕੱਦ ਚ ਵਾ ਤੇ ਸਿੰਗ ਸੰਗ ਵੀ, ਬੱਚਾ 1.5 ਕੁ ਮਹੀਨੇ ਦਾ ਘੱਟੋ ਘੱਟ ਆਊਗਾ। ਇੱਧਰ ਮਾੜੀ ਜਿਹੀ ਨਿਗਾਹ ਮਰਵਾ ਦਿਓ, ਕੋਈ ਵੱਧ ਘੱਟ ਵੀ ਸਮਝ ਲੇ ਨਾ ਤੇ ਮੈਨੂੰ ਨਹੀਂ ਫੋਨ ਕਰਨਾ।
ਆ ਦਿਖਾਓ। ਹੂੰ ਹੂੰ ਬਸ ਜੀ ਬਸ, ਤੋਰੋ ਜੀ, ਤੋਰੋ ਕਰਾਂ ਦੇ।
ਆ ਵੇਖ
ਲਓ ਜੀ, ਵੇਖੋ ਕਰਾਂ ਦੀ।
ਦੁੱਧ 8 ਤੋਂ ਬਾਹਰ ਹੋ ਜੇ, 9 ਹੋ ਜੇ, 8.5 ਹੋ ਜੇ, 9.5 ਹੋ ਜੇ, ਇਹਦੇ ਕਰੀਬ ਰਹਿਣਾ ਦੁੱਧ।
ਆ
ਸਾਫ ਬੜੀ ਥੱਲੋਂ ਫਿਕਸ ਲੇਵੇ ਦੀ ਐ, ਚੱਡਾ ਬੰਦ ਲੇਵਾ।
ਬਸ ਠੀਕ ਆ। ਆ ਜਾਓ ਜੀ, ਲਿਆਓ ਜੀ। ਚਲੋ ਜਾਣ ਦੇ ਕਰਾਂ ਦੇ। ਬਸ ਠੀਕ ਆ। ਆਹ ਝੋਟੇ ਇਕੱਠੇ ਕੀਤੇ ਬਾਈ ਜੀ।
ਅੱਜ ਬਹੁਤ ਮਿਲਿਆ, ਤੁਹਾਨੂੰ ਦੱਸਦਾ ਇਹਦੇ ਬਾਰੇ, ਬਹੁਤ ਚੰਗੀਆਂ ਕੱਟੀਆਂ ਸੀ, ਚੰਗਾ ਵਾ।
ਹਾਂਜੀ ਹਾਂਜੀ,
ਅੱਗੇ ਵੀ ਵਿਖਾ ਦਿਓ, ਥਣ ਥੁਣ ਬੜਾ ਚੰਗਾ।
ਆਹ ਦਿਖਾ ਦਿਓ ਕੈਮਰਾਮੈਨ ਜੀ।
ਇਹ ਸੰਦੀਪ ਜੀ ਪੂਰੇ 60,000 ਦੇ ਦੇਵਾਂਗੇ ਤੇ 500 ਰੁਪਈਆ ਛੋੜ ਹੋਣੇ।
500 ਛੋਟ। ਚਲੋ ਠੀਕ। ਤੇ ਗਾਂ?
ਵੇਖ ਇਹ ਵੀ ਆਪਣੇ ਸੱਜਣ ਬੰਦੇ ਕੋਲ ਲਈ ਆ, ਆਮ ਬੰਦੇ ਕੋਲ ਨਹੀਂ ਲਈ, ਸਾਹੀਵਾਲ ਗਾਂ ਵਾ, ਕੋਈ ਉਹ ਕੰਮ ਹੈ ਨਹੀਂਗਾ।
ਹਾਂਜੀ ਹਾਂ, ਠੰਡੀ।
ਠੰਡੀ ਠੁੰਡੀ ਗਾਈ ਆ ਵੀ ਜਿੱਦਾਂ ਮਰਜ਼ੀ ਮਤਲਬ ਕਰੀ ਜਾ, ਵੀ ਕੋਈ ਇਹ ਨਹੀਂ ਚੱਕਰ ਹੈਗਾ ਕੋਈ ਬੱਚਾ ਮਰ ਜੇ ਤੇ ਇਹਨੇ ਮਿਲਣਾ ਨਹੀਂਗਾ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਰੱਸੀ ਪਾਓ, ਟੌਰ ਨਾ ਚੋ।
ਹਾਂ, ਨਹੀਂ, ਬਿਲਕੁਲ ਜੀ।
10-11 ਕਿਲੋ ਦੀ ਪਹਿਲੇ ਸੂਏ ਦੀ ਚਵਾਈ ਵੀ ਹੋਈ ਆ।
ਹਾਂ, ਆ ਦਿਖਾਓ ਮਾੜਾ ਜਿਹਾ ਥਣ ਤੋਂ।
ਇੱਧਰ ਕੈਮਰਾਮੈਨ ਜੀ ਅੱਗੇ ਥਣ ਵਿਖਾ ਦਿਓ, ਕਿੱਡਾ ਕਿੱਡਾ ਮੋਟਾ ਥਣ ਲੱਗਾ ਜੀ।
ਬਸ ਠੀਕ ਆ, ਤੋਰੋ ਜੀ।
ਹਾਂਜੀ ਹਾਂ,
ਲਓ ਜੀ, ਵੇਖੋ ਕਰਾਂ ਦੀ।
ਤੇ ਸਾਰੀ ਚੰਗੇ ਨਾ ਗੋਗੜ ਵਾਲੀ ਚੰਗੀ ਪਾਲੀ ਕਿਸੇ ਨੇ।
ਹੂੰ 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 ਆ ਵੇ
ਆ ਵੇਖ ਇਹ ਬਾਹਲੀ ਚੰਗੀ ਆ।
ਚਲੋ ਚਲੋ ਜੀ, ਬਸ ਠੀਕ ਹੈ।
ਚੰਗੀ ਰਾਜੀ, ਕੱਦ ਵੀ ਚੰਗਾ ਵਧੀਆ, ਇਹਨੂੰ ਛੋਟੇ ਦੀ ਆ ਜਿੰਨੀ ਹੈਗੀ ਆ ਟੌਪ ਦੀ ਆ।
ਹਾਂ ਹਾਂ, ਵਧੀਆ ਨਹੀਂ, ਵਧੀਆ ਭਾਜੀ। ਆ ਜਾਓ, ਲਿਆਓ ਜੀ। ਬਸ ਠੀਕ ਆ। ਮਾਲ ਮਿਲਦਾ ਪਰ ਥੋੜਾ ਥੋੜਾ ਛੋੜ ਦੇਣਾ ਮਿਲਦਾ ਥੋੜਾ ਜਿਹਾ।
ਸ਼ਾਰਟ ਮਿਲਦਾ, ਮਿਲ ਹੀ ਜਾਂਦਾ ਸੰਦੀਪ ਜੀ।
ਹਾਂ,
ਇਹ ਆ ਚਲੋ ਭਾ ਬਾਜ਼ਾਰ ਜਿਹੜਾ ਨਾ, ਇਹ ਸੰਦੀਪ ਜੀ ਬੜੀ ਠੰਡੀ ਠੁੰਡੀ ਬੱਚੀ ਆ, ਵੀ ਸਾਹੀਵਾਲ ਵਾਲੇ ਗੁਣ ਹੈ ਨਹੀਂ ਇਹਦੇ ਵਿੱਚ ਕੋਈ ਵੀ, ਵੀ ਸਾਹੀਵਾਲ ਵਾਲੇ ਗੁਣ ਹੋਣਗੇ ਇਹਦੇ ਵਿੱਚ ਕੋਈ ਵੀ।
ਭਾਅ ਬਾਜ਼ਾਰ ਆ ਬਾਈ। ਹਾਂ, ਠੰਡੀ ਠੀਕ ਹੈ।
ਇਹ ਸੰਦੀਪ ਜੀ ਦਵਾਂਗੇ 34,000 ਦੀ, ਤੇ ਛੋੜ 200 ਹੀ ਕਰਨੀ ਆ ਗੱਲ, ਮੁਨਾਫੇ ਨਹੀਂ ਜ਼ਿਆਦੇ ਹੈਗੇ ਇਹਨਾਂ ਦੇ ਵਿੱਚ।
34,000 ਦੀ। ਠੀਕ ਆ, ਚਲੋ ਠੀਕ।
ਪਤਾ ਕੀ ਗੱਲ ਵਾ, ਫਿਰ ਉਹ ਵੱਡਾ ਰਕਮਾਂ ਚੱਲ ਜਾਂਦਾ, ਛੋਟ ਛੋਟੀਆਂ ਰਕਮਾਂ ਵਾ ਤੇ ਪੁਰਾਣਾ ਗਾਹਕ ਅਜੀਬ ਨਹੀਂ ਕਰਦਾ।
ਬਸ ਠੀਕ ਆ। ਨਹੀਂ ਨਹੀਂ, ਲੋੜ ਨਹੀਂ। ਬਸ ਠੀਕ ਆ।
ਇਹ ਸੰਦੀਪ ਜੀ ਕੱਟੀਆਂ ਜਿਹੜੀਆਂ ਨਾ, ਆਪਣਾ ਬੰਦੇ ਦਾ ਸੱਜਣ ਦਾ ਹੀ ਫਾਰਮ ਆ, ਸਾਰਾ ਮਾਲ ਆਪਣੇ ਕੋਲ ਜਾਂਦਾ ਵਾ।
ਹਾਂਜੀ। ਹੂੰ
ਇਹ ਜਿੰਨੇ ਮੇਰੇ ਵੀਰ ਨੇ ਆਉਣਾ ਵਾ ਮੇਰੇ ਕੋਲ ਆਵੇ, ਮੈਂ ਕੱਲੀ ਕੱਲੀ ਮੈਂ ਵਿਖਾ ਦੂੰਗਾ ਜਿਹਦੀ ਕੱਟੀ ਆ।
ਹੂੰ
ਉਹਦੇ ਘਰ 15 ਪਲੱਸ ਤੋਂ ਮੈਂਹ ਹੋਊਗੀ, ਥੱਲੇ ਨਹੀਂ ਹੋਊ ਕੋਈ ਵੀ, ਕਿਉਂਕਿ ਸਾਰਾ ਮਾਲ ਮੇਰੇ ਘਰੋਂ ਜਾਂਦਾ।
ਅੱਛਾ, ਠੀਕ ਆ। ਹੂੰ
ਸਾਰੀਆਂ ਹੀ ਬਾਹਰ ਦੀਆਂ ਮਈਆਂ ਤੇ ਉਹਨਾਂ ਦੀਆਂ ਇਹ ਕੱਟੀਆਂ ਵਾ, ਚਾਰੇ ਇੱਕ ਘਰ ਦੀਆਂ ਕੱਟੀਆਂ ਵਾ, ਕੱਲੀ ਕੱਲੀ ਮੈਂਹ ਵੇਖ ਕੇ ਤੇ ਫੇਰ ਕੱਟੀ ਲਵੇ, ਠੀਕ ਵਾ ਨਾ।
ਹੂੰ
ਤੇ ਇਹਦਾ ਦੁੱਧ ਦੇ ਹੀ ਪੈਸੇ ਲੈਣੇ, ਬਾਕੀ ਜਿਹੜੇ ਉੱਤੇ ਸਾਂਭਦੇ ਕੁਛ ਨਹੀਂ ਲੈਣਾ।
ਤੋਰੋ ਜੀ, ਦਿਖਾ ਦਿਓ ਮਾੜਾ ਜਿਹਾ।
ਤੇ ਸਾਰਿਆਂ ਦਾ ਰਿਕਾਰਡ ਵੀ ਕਰ ਲਏ, ਉਹਨਾਂ ਕੋਲ ਲੈ ਲੈ ਜਾ ਕੇ।
ਬਸ ਠੀਕ ਆ। ਲਓ ਜੀ, ਵੇਖ ਲਓ।
ਕੱਲੀ ਕੱਲੀ ਉਹ ਕਹਿੰਦੇ ਸਾਡੇ ਘਰ ਲੈ ਆਓ, ਦੱਸ ਦਾਂਗੇ ਵੀ ਇਹ ਕਿਹੜੇ ਕਿਹੜੇ ਮੱਸੀ ਮੰਦੀਆਂ। ਤੇ ਐਡਾ ਐਡਾ ਉਂਗਲ ਉਂਗਲ ਮੋਟਾ ਥਣ ਹੋਣ ਹੋਊ ਇਹਨਾਂ ਦਾ।
ਬਸ ਠੀਕ ਹੈ ਜੀ। ਆਹ ਵਿਖਾਓ ਜੀ ਮਾੜਾ ਜਿਹਾ।
ਵੇਖ ਇੱਕ ਮਿੰਟ ਫੜਿਆ ਵੇਖ, ਆਹ ਵੇਖ ਇੱਕ ਰਾਂ ਆ ਝੋਲੀਆਂ ਲਈ ਫਿਰਦੀਆਂ ਕਿ ਨਹੀਂ ਕਿਲੋ ਕਿਲੋ ਦੀਆਂ, ਉਦਾਂ ਹੀ ਕਿੱਡਾ ਕਿੱਡਾ ਮੋਟਾ ਥਣ ਆ ਵੇਖ ਲੱਗਾ ਇੱਕ ਵਾਰ ਵਿਖਾ।
ਖੜੋ ਜੀ ਮਾੜਾ ਜਿਹਾ। ਹਾਂ, ਨਹੀਂ ਲਈ ਫਿਰਦੇ, ਲਈ ਫਿਰਦੇ।
ਆ ਵੇਖ ਸਾਰੀਆਂ ਨੂੰ ਐਡਾ ਐਡਾ ਮੋਟਾ ਥਣ ਲੱਗਾ ਹੈਗਾ।
ਬਸ ਠੀਕ, ਆ ਜਾਓ, ਲਿਆਓ ਜੀ। ਉਹ ਫਿਰ ਦੁੱਧ ਵਾਲਾ ਫਿਰ ਤੁਹਾਨੂੰ ਪਤਾ ਕੱਟੀਆਂ ਵੇਚ ਦਿੰਦੇ ਜੀ ਉਹ।
ਉਹਨਾਂ ਨੂੰ ਸੰਦੀਪ ਜੀ ਵਾਰਾ ਨਹੀਂ ਖਾਂਦਾ, ਪਰ ਇਹ ਦੁੱਧ ਦੀ ਕੀਮਤ ਵੀ ਨਹੀਂ ਉਹਨਾਂ ਦੀ, ਜਿੱਦਾਂ ਦੀਆਂ ਉਹਨੇ ਪਾਲੀਆਂ ਕੱਟੀਆਂ, ਬੜੇ ਸ਼ੌਂਕ ਨਾਲ ਪਾਲੀਆਂ।
ਕੀ ਹੋਇਆ? ਬਿਲਕੁਲ ਜੀ, ਬਿਲਕੁਲ ਜੀ ਭਾਜੀ, ਬਿਲਕੁਲ।
ਇਹਨੂੰ ਟੀਕਾ ਵੀ ਰਖਾਏ ਨੂੰ 15-16 ਦਿਨ ਹੋ ਗਏ ਤੇ ਖਾਲੀ ਆ, ਉਹ ਟੀਕਾ ਮੰਨਣਾ ਨਹੀਂ, ਬਿਲਕੁਲ ਕੋਰੀ ਖਾਲੀ।
ਖਾਲੀ ਆ, ਠੀਕ ਆ। ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਸਹੀ ਸਹੀ ਗੱਲ ਹੈ ਜੀ।
ਉਹਨੂੰ ਟੀਕੇ ਨੂੰ ਦੱਸਣਾ ਤਾਂ ਫਰਜ਼ ਬਣਦਾ ਵਾ ਵੀ ਜਦੋਂ ਕਿਤੇ ਹੀਟ ਹਟ ਜਾਵੇ ਠੀਕ ਆ, ਨਹੀਂ ਤੇ ਚੈੱਕ ਕਰਾ ਲਈ ਆਪਣੀ, ਪਰ ਉਹਦਾ ਖਾਲੀ ਆ।
ਆ ਚੈੱਕ ਕਰਾ ਲੈ ਬਸ ਜੀ। ਚਲੋ।
ਪਤਾ ਕੀ ਗੱਲ, ਕਈ ਵਾਰ ਬੰਦਾ ਤੂੰ ਕਿਹਾ, ਮੈਂ ਖਾਲੀ ਕਿਹਾ ਨਾਲ, ਇਹ ਵੀ ਸੁਣ ਲੈਣਾ।
ਹਾਂਜੀ, ਖਾਲੀ ਗਿਆ, ਬਿਲਕੁਲ।
ਟੀਕਾ ਰਖਾਇਆ ਵਾ, ਡੇਟ ਵੀ ਮੈਂ ਦੇ ਦੂੰਗਾ, 15-16 ਦਿਨ ਦਾ ਆਈਡੀਆ ਹੋਵੇ ਤਾਂ ਠੀਕ ਵਾ, ਨਹੀਂ ਤੇ ਗਾਂਹ ਖਿਆਲ ਰੱਖੋ।
ਹਾਂਜੀ, ਠੀਕ ਆ। ਨਹੀਂ ਤਾਂ ਹਾਂਜੀ।
ਇਹ ਵੀ ਇਹਦੀ 23,000 ਰੁਪਈਆ ਤੇ ਸਿਰਫ 200 ਛੋੜ ਹੋਣੀ ਮੇਰਾ ਵੀ, 200 ਛੋੜ ਹੋਣੀ।
ਤੇ ਕੀਮਤ ਭਾਜੀ ਇਹਨਾਂ ਦੀ? 23,000 ਰੁਪਈਆ। ਚਲੋ, ਬਸ 200 ਛੋੜ ਹੀ ਹੋਣੀ। ਚਲੋ ਠੀਕ ਆ।
ਆਖੋ
ਲੋ ਜੀ, ਇਹ ਵੀ ਦਿਖਾ ਲਓ।
ਕਮਾਲ ਦੀ ਕੱਟੀ ਆ, ਵੇਖ ਲਾ ਇੱਕ ਵਾਰ, ਵੇਖ ਸਿੰਗੀਆਂ ਸਾਂਗੀਆਂ ਵੇਖ ਲਾ ਤੇ ਰੰਗ ਰੁੰਗ ਵੇਖ ਇਹਨਾਂ ਦਾ ਕਿੱਦਾਂ ਦਾ।
ਨਹੀਂ, ਠੀਕ ਆ, ਬਹੁਤ ਸੋਹਣੀ ਕੱਟੀ, ਨਿੱਕੇ ਸਿੰਘ ਵਾਲੀ ਆ ਲੈ। ਹਾਂ, ਨਹੀਂ, ਤੋਰੋ ਜੀ, ਤੋਰੋ।
ਤੋਰ ਤੇ ਸਾਰੀਆਂ ਨੂੰ ਥਣ ਵਿਖਾ ਤੇ ਇਦਾਂ ਦੇ ਹੋਣਗੇ, ਇਹ ਨਹੀਂ ਕੋਈ ਛਾਂਗ ਲੱਗੀ ਹੋਊ, ਕਿਸੇ ਨੂੰ ਕੋਈ ਚੀਜ਼ ਲੱਗੀ ਹੋਊ।
ਲੋ ਤੋਰੋ। ਨਹੀਂ ਨਹੀਂ
ਆਹ ਵੇਖ ਪੂਰੇ ਪਿੱਠ ਪੂਰਾ ਕਿੱਦਾਂ ਦਾ ਲੱਗਾ ਇਹਨਾਂ, ਬਹੁਤ ਰੰਗਬਾਜ਼ ਕੱਟੀਆਂ, ਦੁੱਧ ਦੀਆਂ ਪਲੀਆਂ ਵਾ।
ਨਹੀਂ, ਸੋਹਣੀ ਕੱਟੀ ਆ ਭਾਜੀ। ਆ ਜਾਓ ਜੀ, ਆ ਜਾਓ।
ਬਸ ਠੀਕ ਹੈ। ਹਾਂਜੀ।
ਇਹਦੀ 22,000 ਰੁਪਏ।
22,000 ਰੁਪਏ, ਚਲੋ ਠੀਕ ਆ, ਠੀਕ।
ਇਹਦੀ 22। ਆ ਵੀ ਕੱਟੀ ਵੇਖਣ ਵਾਲੀ ਚ ਇਹ 22,000 ਇਹਦਾ ਮੁੱਲ ਕਰਨਾ ਵਾ, ਇਹਨੇ 30,000 ਦਾ ਦੁੱਧ ਪੀਤਾ।
ਅੱਛਾ।
ਇੱਕ ਵਾਰ ਬਾਹਰ ਦਾ ਪਿੱਠ ਵਿਖਾਉਣਾ,
ਦਿਖਾ ਦੋ ਮਾੜਾ ਜਿਹਾ। ਆ ਇਹ ਪੱਲੇ ਜਾਂਦੇ ਆ, ਪਤਾ ਹੀ ਹੈ ਜੀ ਚੱਕਰ।
ਪੱਲਿਓਂ ਗਿਆ ਸਾਰਾ ਕੁਛ ਇਹਦਾ।
ਬਿਲਕੁਲ।
ਤੂੰ ਇੱਕ ਵਾਰ ਇਹ ਵੇਖ ਕੱਟੀ ਵੀ ਆ ਵੇਖ, ਤੇ ਬਾਕੀ ਇਹਨਾਂ ਦੇ ਰਿਕਾਰਡ ਵੀ ਮਿਲਣਗੇ ਨਾ ਉਹਨਾਂ ਦੇ ਘਰੋਂ, ਉੱਥੇ ਰਿਕਾਰਡ ਵੀ ਮਿਲਣਗੇ ਨਾ, ਇਹ ਨਹੀਂਗਾ।
ਦਿਖਾ ਦਿਓ। ਆ ਦੇ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਸੋਹਣੀ ਕੱਟੀ, ਚਲੋ ਲੈ ਚਲੋ।
ਇੱਥੇ ਰੋਕ ਦਿੰਦਾ ਆ ਵੇਖ ਕੀ ਸੰਦੀਪ ਕਿੱਥੇ ਆ ਵੇਖ, ਬਸ ਓਏ ਆ ਵੇਖ ਸੰਦੀਪ, ਆ ਵੇਖ, ਆ ਵੇਖ ਸਾਹਮਣ ਵਾਲੀ ਆ ਕੈਮਰਾਮੈਨ ਵੇਖ ਆ ਕੀ ਬਣਾਇਆ ਉਹਨੇ।
ਹਾਂ, ਪਿੱਠ ਪੋੜਾ ਵੇਖੋ। ਨਹੀਂ, ਠੀਕ ਹੈ ਜੀ। ਝੋਲੀ ਝੋਲੀ ਦਿਖਾ ਕੈਮਰਾ ਜੀ ਮਾੜੀ ਜੀ।
ਜਾਂ ਇਹੀ ਕੱਟੀ ਹਰਿਆਣੇ ਚ ਲਾ ਦਾਂ ਤੇ 50,000 ਦੀ ਪੂਰੇ ਦੀ ਹੋਣੀ ਆ।
ਬਿਲਕੁਲ ਬਾਜੀ, ਹਾਂ, ਐਂ ਹੀ ਹੈ ਜੀ।
ਤੇ ਇਹਦਾ ਰਿਕਾਰਡ ਵੀ ਲਿਓ ਤੇ ਵੇਖ ਕਿੰਨਾ ਦੁੱਧ ਪਾਇਆ ਉਹਨੇ ਵਿਚਾਰੇ ਨੇ।
ਹਾਂ, ਆ ਜਾਓ, ਆ ਜਾਓ।
ਇਹਦੀ ਵੀ ਸੰਦੀਪ ਕੀਮਤ 22,000।
22,000 ਆ, ਠੀਕ।
ਇਹ 22 ਦੀ ਤਾਂ ਦੇਣੀ ਆ ਜੇ ਕਿਸੇ ਨੇ ਉਹ ਲਈ ਨਾਲ 22 ਦੀ, ਜੇ ਕੱਲੀ ਆ ਕੇ ਫੇਰ ਨਹੀਂ ਮੈਂ 22 ਦੀ ਦਿੰਦਾ।
ਠੀਕ ਆ। ਬਿਲਕੁਲ ਜੀ।
ਦੋ ਜੋੜਾ 22 22 ਦਾ, ਹਾਂ ਜੋੜਾ 22 22,000 ਦਾ ਹੈ ਨਾ।
ਜੋੜਾ 22 22,000 ਦਾ, ਚਲੋ ਠੀਕ। ਠੀਕ ਆ।
ਇਹ ਵੀ ਸੰਦੀਪ ਜੀ ਕੱਟੀ ਬੜੀ ਚੰਗੀ ਹੈਗੀ ਆ, ਇਹ ਵੀ ਉਹਦੇ ਕੋਲ ਹੀ ਆਈ ਹੈ ਤੇ ਬਾਹਲੀ ਇਹਦੇ ਵੀ ਐਡਾ ਐਡਾ ਮੋਟਾ ਥਣ ਪਊਗਾ ਥੱਲੇ, ਕਿਉਂਕਿ ਕੁਆਲਿਟੀ ਇੰਨੀ ਜ਼ਿਆਦੀ ਆ ਨਾ।
ਹਾਂਜੀ। ਹਾਂ, ਕੁਆਲਿਟੀ ਨਹੀਂ ਹੈ ਜੀ।
ਬਸ ਬਸ ਤੈਨੂੰ ਥੋੜ੍ਹਾ ਇੱਕ ਮਿੰਟ ਡੱਕੀ ਇਹਦਾ ਵੀ ਤੈਨੂੰ ਕੀ ਦਿਖਾਣਾ ਨਾ ਕਿ ਚੰਗੇ ਸੀਮਨ ਕਿਹਨੂੰ ਕਿਹਾ ਜਾਂਦਾ।
ਚਲੋ ਜੀ, ਦਿਖਾਓ ਮਾੜਾ ਜਿਹਾ।
ਆਹ ਵੇਖ, ਆਹ ਵੇਖ, ਇਹਨੂੰ ਕਿਹਾ ਜਾਂਦਾ ਹੈਨਾ।
ਹਾਂ, ਬਿਲਕੁਲ ਜੀ। ਨਹੀਂ ਨਹੀਂ, ਬਹੁਤ ਸੋਹਣੀ ਕੱਟੀ ਹੈ ਜੀ।
ਲੈ ਆਓ।
ਆ ਜਾਓ ਜੀ।
ਤੇ ਦੁੱਧ ਦਾ ਮੁੱਲ ਵੀ ਨਹੀਂਗਾ ਹੁਣ, ਇਹਨੂੰ ਵੀ ਦੁੱਧ ਦਾ ਮੁੱਲ ਨਹੀਂ ਲੈਣ ਦੇ
ਨਹੀਂ ਗਾ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਦਲਜੀਤ ਜੀ।
ਇਹ 11,000 ਦੀ ਦੇ ਦਾਂਗੇ ਤੇ 200 ਛੋੜ ਹੋ ਜੂਗੀ, ਕੋਈ ਗੱਲ ਨਹੀਂ।
ਚਲੋ 200, ਚਲੋ ਜਾਣ ਦੋ, ਛੋੜ ਇਹਨਾਂ 200 ਹੀ ਹੋਣੇ ਜੀ।
ਇਹ ਸਾਰੀਆਂ ਦੀ 200 ਹੋਣੀ। ਆਹ ਜੋੜਾ ਇਕੱਠਾ ਵੇਚਣਾ, ਇਹ ਸੌਦਾ ਹੀ ਇਕੱਠੇ ਦਾ ਹੋਇਆ ਸੀ ਤੇ ਇਹ 23,000 ਦੀ ਦੇ ਦਾਂਗੇ, ਕਿਉਂਕਿ ਇਹਦਾ 23,000 ਮਤਲਬ ਹੱਕ ਬਣਦਾ।
ਚਲੋ ਠੀਕ ਹੈ, ਬਸ ਠੀਕ ਆ, ਠੀਕ ਆ।
ਤੇ ਬਾਕੀ ਸੰਦੀਪ ਜੀ ਇਹੋ ਆਪਣੇ ਕੋਲ ਮਾਲ ਆ, ਪਹਿਲਾਂ ਵੀ ਬੇਨਤੀਆਂ ਕਰਦੇ ਆ, ਆਪਣਿਆਂ ਕੋਲ ਲਓ, ਕੋਈ ਵੀ ਤੁਹਾਡਾ ਆਪਣਾ, ਮੈਂ ਨਹੀਂ, ਤੁਸੀਂ ਬੜੇ ਚੈਨਲ ਆ, ਆਪਣਿਆਂ ਤੋਂ ਲਓ ਤੇ ਠੱਗੀ ਤੋਂ ਬਚੋ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਸ ਜੀ, ਬਸ ਬਸ।
ਜਿੱਥੇ ਤੁਹਾਨੂੰ ਠੱਗੀ ਪੈਂਦੀ ਦੂਜੀ ਵਾਰ ਨਾ ਜਾਇਓ, ਇੱਕ ਵਾਰਾਂ ਤਾਂ ਸਾਰੇ ਖਾ ਲੈਂਦੇ ਆ ਤੇ ਦੂਜੀ ਵਾਰ ਜਾਣਾ ਨਹੀਂਗਾ।
ਬਿਲਕੁਲ ਜੀ। ਐਂ ਹੀ ਐਂ ਹੀ ਹੈ ਜੀ।
ਤੇ ਆਪਣਿਆਂ ਕੋਲ ਜਾਓ, ਜਿਹੜਾ ਤੁਹਾਡਾ ਆਪਣਾ ਜਿੱਥੋਂ ਤੁਸੀਂ ਮਾਲ ਲੈਂਦੇ ਆ ਉੱਥੋਂ ਜਾਓ ਤੇ ਉਹਦੀ ਗਰੰਟੀ ਹੋਊਗੀ। ਤੇ ਜੇ ਉੱਠ ਕੇ ਆਖੋ ਵੀ ਲਈਏ ਕਿਸੇ ਕੋਲ ਤੇ ਫੋਨ ਕਿਸੇ ਨੂੰ ਕਰੀ ਜਾਈਏ, ਸਾਡੇ ਕੋਲ ਵੀ ਇੰਨਾ ਸਮਾਂ ਫੋਨ ਸੁਣਦਾ ਹੈ ਨਹੀਂ, ਠੀਕ ਵਾ ਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਚੁੱਪ ਕਰਕੇ ਜਿੱਥੋਂ ਲਈ ਆ, ਜਿੱਥੇ ਵਿਸ਼ਵਾਸ ਬਣਿਆ ਵਾ, ਉੱਥੋਂ ਹੀ ਮਾਲ ਲਈ ਜਾਓ।
ਬਸ ਜੀ, ਬਸ ਬਸ।
ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਾਰ-ਬਾਰ ਦੱਸੀਦਾ ਵੀ ਜ਼ਿਲ੍ਹਾ ਸਾਡਾ ਗੁਰਦਾਸਪੁਰ ਆ, ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਬਹੁਤ ਮਸ਼ਹੂਰ ਵਾ। ਤੇ ਇੱਕ ਪਾਸੇ ਸ੍ਰੀ ਹਰਗੋਬਿੰਦਪੁਰ ਵੀ ਹੈਗਾ ਤੇ ਇੱਕ ਪਾਸਿਓਂ ਮਹਿਤਾ ਵੀ ਹੈਗਾ ਵਾ, ਇਹ ਆਪਣੇ ਲਾਗੇ ਲਾਗੇ ਆ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।